ਹੋਗੇ ਅੱਜ ਜਿਹੜਾ ਅੱਜ ਫਿਰ ਅੱਜ ਪਰੇ ਪਰੇ ਕਿੰਦਰ ਸਰਕਾਰ ਨੇ ਪੰਜਾਬ ਤੇ ਪੰਜਾਬੀਆਂ ਦੀ ਪਿੱਠ ਖਸਰਾ ਮੰਨਦਾ ਕੰਮ ਜਿਹੜਾ ਕੀਤਾ ਸੋ ਪੰਜਾਬ ਤੇ ਪੰਜਾਬੀਆਂ ਦੇ ਹਿੱਸੇ ਦਾ ਪਾਣੀ ਜਿਹੜੇ ਪਿੱਛੇ ਕਹਿੰਦਾ ਫਰੇਮ ਬੋਰਡ ਨਹੀਂ ਹੋ ਕੇ ਹਿੜੇਪੇ ਨੂੰ ਤੀਦੀਆਂ ਘਟੀਆਂ ਚਾਲਾਂ ਚੱਲਦੇ ਨੇ ਅਸੀਂ ਪੰਜਾਬ ਦਾ ਫੜੀ ਇੱਕ ਬੋਲ ਵੀ ਪੰਜਾਬ ਤੋਂ ਬਾਹਰ ਚਾਲ ਨਹੀਂ ਦੇਣਾ ਅਸੀਂ ਪੰਜਾਬੀ ਪੰਜਾਬ ਸਾਰੇ ਪੰਜਾਬ ਦੇ ਪੰਜਾਬੀ ਆਪਣੇ ਖੂਨ ਨਾਲੋਂ ਵੱਧ ਪੰਜਾਬ ਦੇ ਪਾਣੀਆਂ ਨੂੰ ਕਰਦੇ ਆ। ਸੋ ਪੰਜਾਬ ਦੇ ਪਾਣੀਆਂ ਦੀ ਅਸੀਂ ਦਿਨ ਦਾਤ ਇਹਨਾਂ ਲੋਕਾਂ ਦੇ ਪੁੱਤਰੇ ਫੁਕਾਂਗੇ। ਭਾਜਪਾ ਦੇ ਜਿਹੜੇ ਮੁਰਦਾਵਾ ਦੇ ਨਾਰੇ ਲਾਵਾਂਗੇ ਬਿੱਟੂ ਦੇ ਜਿਹੜਾ ਰਣਜੀਤ ਬਿੱਟੂ ਦਾ ਹੱਸੋ ਜੋ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੀ ਬਿੱਟ ਦੀ ਸੁਰਾਫਰ ਦਾ ਕਤਾਲ ਹੋ ਕੇ ਕਰੋਗੇ। ਕੱਬ ਜੈ ਭਾਜਪਾ ਦੇ ਦਸਤਖਤ ਕਰਾਉਣ ਜਾਣ ਜਾ ਰਹੇ ਆ ਪਰ ਰਣਜੀਤ ਬਿੱਟੂ ਦਾ ਪੁੱਤਣਾ ਸਾੜਨ ਜਾ ਰਹੇ ਆ। ਤੋ ਸਾਰੇ ਐਮਐਲਏ ਸਹਿਵਾੜ ਹਰ ਵਾਰ ਤੇ ਜਿਹੜਾ ਕਿਰਪਾ ਪਾਰੀ ਤੱਕ ਚਾਲ ਦੀ ਨਿੰਦਿਆ ਕਰਦੇ ਆ ਸੋ ਇਹਦਾ ਵਿਰੋਧ ਜਿਹੜਾ ਅਸੀਂ ਆਮ ਆਦਮੀ ਪਾਰਟੀ ਹਵੇ ਸਹੀ ਕਰਦੇ ਰਹੂਗੀ ਕਿ ਦੇਸ਼ਪਨ ਖਿਲਾਫ ਦੇ ਪਾਣੀ ਦੀ ਰਾਖੀ ਸਾਨੂੰ ਕਾਪੀ ਆਉਂਦੀ ਆ ਇੱਕ ਬੂੰਦ ਵੀ ਅਸੀਂ ਪੰਜਾਬ ਦਾ ਪਾਣੀ ਨਹੀਂ ਜਾਣ ਦਿੱਤਾ ਜਾਵਾਂਗੇ ਇਹਨਾਂ ਨੂੰ ਤੁਹਾਡੇ ਮੀਡੀਆ ਭਰਾਵਾਂ ਦੇ ਨਾਲ ਹੀ ਚੱਲਣਾ ਨਹੀਂ ਮੈਨੂੰ ਚੇਤਾਵਨੀ ਦਿੰਦੀ ਆ ਕਿ ਜਿਹੜਾ ਸਾਡੀ ਪਿੱਠ ਸੁਣਾ ਮਾਰਦੇ ਆ ਇਹਨਾਂ ਨੂੰ ਅੱਜ ਇਸ ਵਾਰ ਅਸੀਂ ਨਹੀਂ ਮਾਰਨ ਦੇਵਾਂਗੇ ਤੇ ਪੰਜਾਬ ਦਾ ਪਾਣੀ ਪੰਜਾਬ ਤੋਂ ਇੱਕ ਬੂੰਦ ਵੀ ਬਾਹਰ ਨਹੀਂ ਜਾਣ ਦਿੱਤਾ ਜਾਏਗਾ ਸਾਰੇ ਇੱਕ ਜੁੱਟ ਉਕੇ ਪੰਜਾਬੀ ਸਾਰੇ ਇਕੱਠੋ ਕੇ ਲੜਾਈ ਲੜਨ ਜਾ ਰਹੇ ਆਂ ਮੁੰਡਿਆ ਜੀ ਜਾਈ ਇਕੱਠੇ ਹੋਏ ਹੋ ਸਾਰੇ ਕੀ ਕਰਨ ਲੱਗੇ ਹੋ ਅੱਜ ਅਸੀਂ ਰਮਨੀਤ ਬਿੱਟੂ ਜਿਹੜਾ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀਆਂ ਦੇ ਨਾਲ ਤੁਖਾ ਨਾਲ ਹੋ ਕੇ ਬੀਜੇਪੀ ਸਰਕਾਰ ਦੇ ਖਿਲਾਫ ਹੋ ਰਹੇ ਨੇ ਉਹਨਾਂ ਦਾ ਪੁਤਲਾ ਸਾੜਨ ਜਾ ਰਹੇ ਆਂ ਲੁਧਿਆਣਾ ਦੇ ਵਿੱਚ ਜੋ ਲੁਧਿਆਣੇ ਦੇ ਵਿੱਚ ਇਲੈਕਸ਼ਨ ਲੜਨ ਤੋਂ ਬਾਅਦ ਜਿਹਨਾਂ ਨੂੰ ਮੰਤਰੀ ਬਣਾਇਆ ਗਿਆ ਕੀ ਪੰਜਾਬੀਆਂ ਦੇ ਹੱਕ ਲਈ ਇਹਨੂੰ ਖੜਨਾ ਨਹੀਂ ਹੁੰਦਾ ਹਵੇ ਇਸਾ ਹੀ ਜਿਹੜਾ ਹਰ ਵਾਰੀ ਪੰਜਾਬ ਦੇ ਨਾਲ ਪੰਜਾਬੀਆਂ ਦੇ ਬਾਰੇ ਮਾੜਾ ਬੋਲਦੇ ਨੇ ਪੰਜਾਬ ਦੇ ਲੋਕਾਂ ਬਾਰੇ ਮਾੜਾ ਬੋਲਦੇ ਨੇ ਸੋ ਅੱਜ ਇਹ ਬਰਦਾਸ਼ਤ ਨਹੀਂ ਕਰਾਂਗੇ ਇਹਦਾ ਖੁੱਤਣਾ ਛਾੜਾਂਗੇ ਸੋ ਪੰਜਾਬ ਦੇ ਵਿੱਚੋਂ ਇਹਦਾ ਪੰਜਾਬ ਦੇ ਪਾਣੀ ਦੀ ਰੱਖਿਆ ਰੱਖਿਆ ਪਾਣੀ ਪਹਿਲਾਂ ਹੀ ਬਹੁਤ ਨੀਵੇਂ ਚਲੇ ਗਏ ਨੇ ਪੰਜਾਬ ਦੇ ਪਾਣੀ ਇਹਨਾਂ ਦੀਆਂ ਪਿੱਤੀਆਂ 17-75 ਸਾਲਾਂ ਤੋਂ ਸਰਕਾਰਾਂ ਨੇ ਜਿਹੜੀਆਂ ਚਾਲਾਂ ਚਲੀਆਂ ਪੰਜਾਬ ਦੇ ਪਾਣੀ ਨੂੰ ਬਾਹਰ ਭੇਜਿਆ ਗਿਆ ਤਾਂ ਹੁਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ ਆਮ ਆਦਮੀ ਪਾਰਟੀ ਸਰਕਾਰ ਆ ਇੱਕ ਬੂਨ ਵੀ ਪਾਣੀ ਜਿਹੜਾ ਪੰਜਾਬ ਤੋਂ ਬਾਹਰ ਨਹੀਂ ਜਾਂਦਾ ਨਾਲ ਹੀ ਦਫ਼ਤਰ ਜਿਹੜਾ ਭਾਜਪੀ ਦਫ਼ਤਰ ਨਾਲ ਹੀ ਹੈ ਉੱਥੇ ਜਾਓਗੇ ਭਾਜਪੀ ਦਫ਼ਤਰ ਤੱਕ ਜਾ ਰਹੇ ਆ ਤੁਸੀਂ ਦਾ ਕੂਤਲਾ ਫੁਕਾਂਗੇ ਧਰਨਾ ਲਾਵਾਂਗੇ ਕੂਤਲਾ ਕਿੱਥੇ ਜਾ ਕੇ ਫੁਕਣਾ ਜੀ ਤੁਹਾਡੇ ਦਫ਼ਤਰ ਦੇ ਅੱਗੇ ਕਿਉਂਕਿ ਇਹਨਾਂ ਦੀ ਰਹਿائش ਹੀ ਨਹੀਂ ਹੈ ਕੋਈ ਰਹਿਣ ਵਾਲਾ ਨੌਂ ਦਿਨ ਦੇ ਬੀਤੂ ਦਿਹਾੜੇ ਦੇ ਵਿੱਚ ਰਹਿ ਕੇ ਰੱਖੇ ਲੜ ਕੇ ਇੱਕ ਘਰੀ ਨਹੀਂ ਐ ਇੱਥੇ ਤੇ ਇਹਨਾਂ ਦੇ ਪਾਜਤਾ ਦੇ ਬੇ ਡਾਕਟਰ ਆ ਕੇ ਜਿਹਨਾਂ ਦਾ ਪੁੱਤਰਾ ਪੁੱਤਾਂ ਕਿ ਉਹ ਇਥੇ ਪੁੱਤਾਂ ਨਾਲ ਨਾ ਦੇਵਾਂਗੇ ਉਹ ਇਹਨਾਂ ਦੇ ਗੁਰਦਾਵਾ ਦੇ ਨਾਲ ਜਿਹੜੇ ਸਾਰੇ ਪੰਜਾਬ ਦੇ ਰਾਜਸਥਾਨ ਤੋਂ ਪਾਣੀ ਦੇ ਪੈਸੇ ਦੀ ਗੱਲ ਕੀਤੀ ਜਾ ਰਹੀ ਸੀ ਲੱਗਦਾ ਕਿ ਉਹਦੀ ਮੰਗ ਜਣੀ ਕੀਤੀ ਜਾ ਰਹੀ ਹੈ ਰਾਜਸਥਾਨ ਤੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ ਪਾਣੀਆਂ ਦੇ ਨੁਕਤੇ ਆਮ ਆਦਮੀ ਪਾਰਟੀ ਦਾ ਪੰਜਾਬ ਨੂੰ ਜਿਹੜੇ ਪਾਣੀ ਰੱਖਿਆ ਕਰੀਏ ਤੇ ਉੱਤੇ ਕਰ ਦੇਵਾਂਗੇ ਤੋਂ ਪੰਜਾਬ ਦਾ ਪਾਣੀ ਬਾਤ ਦੀ ਗੱਲ ਹੈ ਵਾਜੀ ਕਿ ਲਾਦਾ ਇਹ ਕਹਿੰਦੀ ਅਗਲੇ ਮੰਤਰੀ ਕੇਂਦਰੀ ਰਾਜ ਮੰਤਰੀ ਦਾ ਪੁਤਲਾ ਫੂਕਰੇ ਆ ਜੀ ਉਹਨਾਂ ਦੇ ਦਫ਼ਤਰ ਦੇ ਬਾਹਰ ਵੇਖੋ ਪੁਤਲਾ ਨਹੀਂ ਫੂਕਰੇ ਉਹਨਾਂ ਨੂੰ ਚੇਤਾਵਨੀ ਦੇ ਰਹੇ ਆ ਅਸੀਂ ਅੱਛਾ ਜੀ ਬਈ ਤੁਸੀਂ ਪੰਜਾਬ ਦੇ ਆਪਣੇ ਆਪ ਨੂੰ ਜੰਪਲ ਕਹਿੰਦੇ ਹੋ ਅੱਜ ਪੰਜਾਬ ਦੇ ਹੱਕਾਂ ਤੇ ਪੰਜਾਬ ਦੇ ਪਾਣੀਆਂ ਤੇ ਡਾਕੇ ਮਰਵਾ ਰਹੇ ਹੋ ਤੁਹਾਡੀ ਗਵਾਈ ਚ ਵੱਜ ਰਹੇ ਆ ਇਹ ਡਾਕੇ ਸਰਦਾਰ ਭਗਵੰਤ ਸਿੰਘ ਮਾਨ ਨੇ ਪਹਿਲਾਂ ਹੀ ਕਹਤਾ ਸੀਗਾ ਵੀ ਇਹ ਜਿਹੜਾ ਹਰਿਆਣੇ ਨੂੰ ਪੰਜਾਬ ਦਾ ਪਾਣੀ ਹੈ ਦੇਣ ਦੀਆਂ ਸਿਆਸਤਾਂ ਰਚਦੇ ਆ ਅੱਜ ਉਹ ਸਾਹਮਣੇ ਆ ਰਹੀ ਇਹ ਗੱਲਾਂ ਅਸੀਂ ਰਵਨੀਕ ਬਿੱਟੂ ਤੇ ਸੁਨੀਲ ਜਾਖਣ ਨੂੰ ਤੁਹਾਡੇ মিডিਆ ਰਾਹੀਂ ਦੱਸਣਾ ਚਾਹੁੰਦੇ ਆ ਭਈ ਪੰਜਾਬ ਕੋਲ ਤਾਂ ਪਹਿਲਾਂ ਹੀ ਪਾਣੀ ਹੈ ਵੀਗਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਅੱਜ ਤੁਸੀਂ ਦੇਖਿਆ ਹੋਣਾ ਨਹਿਰਾਂ ਦਾ ਪਾਣੀ ਸੂਏ ਕਸੀਆਂ ਤੇ ਟੇਲਾਂ ਤੱਕ ਤਾਂ ਹੀ ਬਣਾਈਆਂ ਜਾ ਰਹੀਆਂ ਪੰਜਾਬ ਕੋਲ ਪਾਣੀ ਹੈ ਦੀ ਪਰ ਇਹਨਾਂ ਦੀਆਂ ਸਿਆਸਤਾਂ ਜਿਹੜੀਆਂ ਨੇ ਉਹ ਅੱਜ ਪੰਜਾਬ ਨੂੰ ਇਸ ਕੰਮ ਦੇ ਵਿੱਚ ਵੀ ਪਿੱਛੇ ਹਟਾਉਣ ਲਈ ਪੰਜਾਬ ਦੀ ਪੰਜਾਬੀਅਤ ਦਾ ਨੁਕਸਾਨ ਕਰਨ ਲਈ ਜਿਵੇਂ ਯਾਸਤਾਂ ਰਚ ਰੇ ਆ ਪਰ ਪੰਜਾਬ ਦਾ ਇੱਥੇ ਇੱਕ 3.5 ਕਰੋੜ ਜਿਹੜੇ ਪੰਜਾਬੀ ਨੇ ਆਪਣੇ ਖੂਨ ਦਾ ਕਤਰਾ-ਕਤਰਾ ਬਹਾਦੂਏ ਪਰ ਪੰਜਾਬ ਦਾ ਪਾਣੀ ਨਹੀਂ ਜਾਣ ਦੋਗੇ ਪੰਜਾਬ ਦੇ ਪਾਣੀ ਤੇ ਚਾਹੇ ਪੰਜਾਬ ਦਾ ਕੋਈ ਹੱਕ ਹੋਵੇ ਹਮੇਸ਼ਾ ਕਦਰ ਦੀ ਨਾਦਰਸ਼ਾਈ ਸਰਕਾਰ ਚਾਹੇ ਕੋਈ ਹੋਵੇ ਚਾਹੇ ਭਾਜਪਾ ਚਾਹੇ ਕਾਂਗਰਸ ਹਮੇਸ਼ਾ ਪੰਜਾਬ ਨਾਲ ਮਤਰੀ ਮਾਂ ਬੜਾ ਤੁਸ਼ੂਰ ਕਰਦੀ ਜਾ ਰਹੀ ਹੈ ਉਹਦੀ ਤਾਜ਼ਾ ਮਿਸਾਲ ਪੰਜਾਬ ਦੇ ਪਾਣੀ ਨੂੰ ਹਰਿਆਣੇ ਨੂੰ ਦੇ ਕੇ ਜਿਹੜਾ ਇਹਨਾਂ ਨੇ ਕੋਈ ਵੀ ਗੱਲ ਖੇਡੀ ਉਹਨੂੰ ਕਦੇ ਵੀ ਸਫਾ ਨਹੀਂ ਹੋਣ ਦੇਵਾਂਗੇ ਤੇ ਇਹ ਸਮਾਧਿ ਮਰਾਹੀ ਮੈਂ ਪੰਜਾਬ ਬੀਜੇਪੀ ਦੇ ਸਮੂੱਚੇ ਪ੍ਰਧਾਨਾਂ ਨੂੰ ਸਮੂੱਚੇ ਅਹੁਦੇਦਾਰ ਸਹਿਬਾਨਾਂ ਨੂੰ ਥੋੜੀ ਆਤਮਾ ਨੂੰ ਹਿਲਾਉਣਾ ਦਿਨਾਂ ਝੰਜੋੜਦਾ ਕਿ ਤੁਸੀਂ ਪੰਜਾਬ ਦੇ ਵਸਨੀਕੋ ਆਓ ਸਾਡੇ ਨਾਲ ਖੜੋ ਪੰਜਾਬ ਦੇ ਹੱਕਾਂ ਤੇ ਜਿਹੜਾ ਡਾਕਾ ਬੱਜੀ ਤੁਸੀਂ ਉਹਦੇ ਤੇ ਸਾਡੇ ਨਾਲ ਖੜੋ ਕਾਂਕੀ ਆਪਣੇ ਕੇਂਦਰੀ ਸਰਕਾਰ ਨਾਲ ਗੱਲ ਕਰੋ ਵੀ ਪੰਜਾਬ ਦੇ ਵਿੱਚ ਇੱਕ ਇੱਕ ਬੂੰਦ ਨੂੰ ਪਹਿਲਾਂ ਹੀ ਲੋਕ ਤਰਸ ਰਹੇ ਨੇ ਹੋਰ ਪਾਣੀ ਕਿਉਂ ਲੈ ਕੇ ਜਾ ਰਹੇ ਹੋ ਇਹ ਪੰਜਾਬ ਬੀਜੇਪੀ ਦੇ ਲਈ ਇਨ ਤਿਹਾਨ ਦੀ ਕੜੀ ਆ ਮੈਂ ਸਮਝਦਾ ਅਗਰ ਤੁਸੀਂ ਇਸ ਮੌਕੇ ਪੰਜਾਬ ਦੇ ਲੋਕਾਂ ਦੀ ਆਵਾਜ਼ ਨਾ ਚੁੱਕੀ ਤਾਂ ਮੈਂ ਸਮਝਦਾ ਵੀ ਕਿਸ ਮੂੰਹ ਨਾਲ ਤੁਸੀਂ 2027 ਵਿੱਚ ਪੰਜਾਬ ਦੇ ਲੋਕਾਂ ਤੋਂ ਵੋਟ ਮੰਗਣਗੇ ਲੋਟਾ ਲੋਕ ਜੁੱਤੀਆਂ ਨਾਲ ਸਵਾਗਤ ਕਰਨਗੇ ਤੇ ਮੈਂ ਤੁਹਾਨੂੰ ਕਹਾਲਣਾ ਕਰਦਾ ਲੜਾਈ ਜਾਰੀ ਰਹੂਗੀ ਇਹ ਲੜਾਈ ਜਾਰੀ ਰਹੂਗੀ ਪੰਜਾਬ ਦੇ ਪਾਣੀ ਦੇ ਖਾਤਰ ਇੱਕ ਇੱਕ ਖੂਨ ਦਾ ਇੱਕ ਇੱਕ ਪਸੀਨੇ ਦੀ ਬੂੰਦ ਅਸੀਂ ਬਹਾ ਦੇਾਂਗੇ ਪਰ ਪੰਜਾਬ ਦੇ ਵਿੱਚੋਂ ਪਾਣੀ ਨਹੀਂ ਜਾਂਦੇ